ਸਾਲ 2015 ਵਿੱਚ ਵਾਪਰੇ ਬੇਅਦਬੀ ਤੇ ਗੋਲੀਕਾਂਡ ਮਾਮਲਿਆਂ ਦੀ ਪੜਤਾਲ ਕਰ ਰਹੀ ਵਿਸ਼ੇਸ਼ ਜਾਂਚ ਟੀਮ ਨੇ ਹੁਸ਼ਿਆਰਪੁਰ ਤੋਂ ਸਾਬਕਾ SSP ਚਰਨਜੀਤ ਸ਼ਰਮਾ ਨੂੰ ਉਹਨਾਂ ਦੇ ਘਰੋਂ ਹਿਰਾਸਤ 'ਚ ਲੈ ਲਿਆ ਹੈ। ਪੁਲਿਸ ਨੂੰ ਮੁਖਬਰ ਦੇ ਹਵਾਲਿਆਂ ਤੋਂ ਇਹ ਖਬਰ ਮਿਲੀ ਸੀ ਕਿ ਸ਼ਰਮਾ ਵਿਦੇਸ਼ ਖਿਸਕਣ ਦੀ ਤਿਆਰੀ ਕਰ ਰਿਹਾ ਹੈ, ਇਸ ਲਈ SIT ਨੇ ਹੰਗਾਮੀ ਹਾਲਾਤ ਵਿੱਚ ਇਹ ਕਾਰਵਾਈ ਕੀਤੀ ਹੈ। ਸ਼ਰਮਾ ਤੋਂ ਇਲਾਵਾ SIT ਨੇ ਇੰਸਪੈਕਟਰ ਅਮਰਜੀਤ ਸਿੰਘ ਨੂੰ ਵੀ ਗ੍ਰਿਫਤਾਰ ਲਈ ਛਾਪੇਮਾਰੀ ਕੀਤੀ, ਪਰ ਉਹ ਗ੍ਰਿਫਤਾਰ ਨਹੀਂ ਹੋ ਸਕਿਆ ਹੈ। SIT ਦੇ ਮੈਂਬਰ ਆਈਜੀ ਕੁੰਵਰ ਵਿਜੇ ਪ੍ਰਤਾਪ ਨੇ ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਦੀ ਪੁਸ਼ਟੀ ਕੀਤੀ ਹੈ। ਦਰਅਸਲ SIT ਨੇ ਸ਼ਰਮਾ ਨੂੰ ਸੰਮਨ ਜਾਰੀ ਕਰ 29 ਜਨਵਰੀ ਨੂੰ ਪੇਸ਼ ਹੋਣ ਲਈ ਕਿਹਾ ਸੀ, ਪਰ 2 ਦਿਨ ਪਹਿਲਾਂ ਹੀ ਯਾਨੀ ਐਤਵਾਰ ਸਵੇਰੇ ਹੀ SIT ਦੀ ਟੀਮ ਨੇ ਚਰਨਜੀਤ ਸ਼ਰਮਾ ਨੂੰ ਸਵੇਰੇ 4:30 ਵਜੇ ਉਹਨਾਂ ਦੇ ਹੁਸ਼ਿਆਰਪੁਰ ਸਥਿਤ ਘਰ 'ਚ ਛਾਪੇਮਾਰੀ ਕਰਕੇ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੌਰਾਨ SSP ਚਰਨਜੀਤ ਸ਼ਰਮਾ ਨੇ ਕੰਧ ਟੱਪ ਕੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਪੁਲਿਸ ਨੇ ਚੁਫੇਰਿਓਂ ਉਸ ਨੂੰ ਘੇਰਾ ਪਾਇਆ ਹੋਇਆ ਸੀ, ਜਿਸ ਕਰਕੇ ਉਹ ਪੁਲਿਸ ਦੀ ਗ੍ਰਿਫਤ ਵਿੱਚ ਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅਕਤੂਬਰ 2015 ਦੌਰਾਨ ਚਰਨਜੀਤ ਸ਼ਰਮਾ ਮੋਗਾ ਦੇ ਸੀਨੀਅਰ ਪੁਲਿਸ ਕਪਤਾਨ ਦੇ ਅਹੁਦੇ ਤੇ ਤੈਨਾਤ ਸੀ ਅਤੇ ਅਮਰਜੀਤ ਸਿੰਘ ਬਾਜਾਖਾਨਾ ਥਾਣੇ ਦੇ ਮੁਖੀ ਵਜੋਂ ਕਾਰਜਸ਼ੀਲ ਸਨ। ਬਹਿਬਲ ਕਲਾਂ ਤੋਂ ਕੋਟਕਪੂਰਾ ਗੋਲੀਕਾਂਡ ਵਾਪਰਨ ਸਮੇਂ ਦੋਵੇਂ ਹੀ ਉੱਥੇ ਡਿਊਟੀ ਤੇ ਤੈਨਾਤ ਸਨ, ਜਿੱਥੇ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਰੋਸ ਵਿੱਚ ਸਿੱਖ ਪ੍ਰਦਰਸ਼ਨ ਕਰ ਰਹੇ ਸਨ। ਪੁਲਿਸ ਕਾਰਵਾਈ ਦੇ ਚਲਦਿਆਂ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਅਤੇ ਫਿਰ ਪਿਛਲੇ ਸਾਲ ਅਪ੍ਰੈਲ ਵਿੱਚ ਸ਼ਰਮਾ ਸੇਵਾ ਮੁਕਤ ਹੋ ਗਏ। ਹੁਣ SIT ਵੱਲੋਂ ਸ਼ਰਮਾ ਕੋਲੋਂ ਗੋਲੀਕਾਂਡ ਬਾਬਤ ਪੁੱਛਗਿੱਛ ਕੀਤੀ ਜਾਵੇਗੀ ਅਤੇ ਅਮਰਜੀਤ ਨੂੰ ਹਿਰਾਸਤ 'ਚ ਲੈਣ ਲਈ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। SSP ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਬਾਰੇ ਵਿਸ਼ੇਸ਼ ਜਾਂਚ ਟੀਮ ਦੇ ਮੈਂਬਰ ਆਈਜੀ ਕੁੰਵਰ ਵਿਜੇ ਪ੍ਰਤਾਪ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਕੋਲ ਪੁਖਤਾ ਜਾਣਕਾਰੀ ਸੀ ਕਿ ਚਰਨਜੀਤ ਸ਼ਰਮਾ ਵਿਦੇਸ਼ ਭੱਜਣ ਦੀ ਫਿਰਾਕ ਵਿੱਚ ਹੈ, ਕਿਉਂਕਿ ਉਹਨਾਂ ਕੋਲ ਪਹਿਲਾਂ ਹੀ ਅਮਰੀਕਾ, ਕੈਨੇਡਾ ਤੇ ਇੰਗਲੈਂਡ ਦੇ ਵੀਜ਼ੇ ਮੌਜੂਦ ਸਨ। ਇਸ ਲਈ SIT ਨੇ ਬਿਨਾਂ ਦੇਰੀ ਕੀਤਿਆਂ ਚਰਨਜੀਤ ਸ਼ਰਮਾ ਦੇ ਘਰ 'ਚ ਅੱਜ ਸਵੇਰੇ ਤੜਕਸਾਰ ਛਾਪੇਮਾਰੀ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਦੱਸਿਆ ਹੈ ਕਿ ਚਰਨਜੀਤ ਸ਼ਰਮਾ ਦੀ ਗ੍ਰਿਫਤਾਰੀ ਬਾਜਾਖਾਨਾ ਥਾਣੇ ਵਿੱਚ ਦਰਜ ਇਰਾਦਾ ਕਤਲ ਮਾਮਲੇ ਵਿੱਚ ਕੀਤੀ ਗਈ ਹੈ। 14 ਅਕਤੂਬਰ 2015 ਨੂੰ ਬਹਿਬਲ ਕਲਾਂ ਵਿੱਚ ਗੋਲੀ ਨਾਲ ਦੋ ਨੌਜਵਾਨਾਂ ਦੀ ਮੌਤ ਤੇ ਕਈਆਂ ਦੇ ਜ਼ਖਮੀ ਹੋਣ ਉਪਰੰਤ FIR number 130/15 ਦਰਜ ਕੀਤੀ ਗਈ ਸੀ।
ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀ, ਉਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀ ਤੇ ਇਸ ਕੇਸ ਦੇ ਵਿੱਚ ਜੋ ਅੱਜ ਚਰਨਜੀਤ ਸਿੰਘ, ਜੋ ਉਦੋਂ SSP Moga ਹੁੰਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਗ੍ਰਿਫਤਾਰੀ ਅੱਜ ਸਵੇਰੇ ਸਵੇਰੇ ਕੀਤੀ ਗਈ ਹੈ।
ਸਰ, ਨਾਮ ਕੀ ਹੈ?
ਔਰ ਚਰਨਜੀਤ ਸਿੰਘ, ਇਹਨਾਂ ਦੀ ਗ੍ਰਿਫਤਾਰੀ ਅੱਜ ਸਵੇਰੇ ਕੀਤੀ ਗਈ ਹੈ ਅਤੇ
ਚਰਨਜੀਤ ਸ਼ਰਮਾ ਜਾਂ ਚਰਨਜੀਤ ਸਿੰਘ?
ਇਹ ਬਹਿਬਲ ਕਲਾਂ ਵਾਲੇ ਕੇਸ ਦੇ ਵਿੱਚ ਨਾਮਜ਼ਦ ਅਭਿਯੁਕਤ ਸੀਗੇ। ਇਹਨਾਂ ਦੇ ਖਿਲਾਫ ਆਲਰੇਡੀ ਮਤਲਬ ਸਫਾ ਮਿਸਲ ਤੇ ਸਬੂਤ ਆ ਗਿਆ ਸੀ। ਫਿਰ ਵੀ ਸਾਡੀ ਇਹ ਕੋਸ਼ਿਸ਼ ਸੀਗੀ ਕਿ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ ਆਪਣਾ ਪੱਖ ਰੱਖਣ ਦਾ। 29 ਤਰੀਕ ਵਾਸਤੇ ਨੋਟਿਸ ਇਹਨਾਂ ਨੂੰ ਇਸ਼ੂ ਕਰ ਦਿੱਤਾ ਗਿਆ ਸੀ, ਲੇਕਿਨ ਉਹ ਨੋਟਿਸ ਤਾਮੀਲ ਨਹੀਂ ਹੋਇਆ ਸੀ ਕਿਉਂਕਿ ਇਹ ਆਊਟ ਆਫ ਰੀਚ ਸੀਗੇ, ਸੱਜੇ ਖੱਬੇ ਹੋ ਗਏ ਸੀ। ਤੇ ਜਦੋਂ ਸਾਡੇ ਕੋਲ ਪੁਖਤਾ ਇਨਫੋਰਮੇਸ਼ਨ ਆ ਗਈ ਕਿ ਇਹ ਮਤਲਬ 29 ਤਰੀਕ ਨੂੰ ਪੁਲਿਸ ਦੇ ਸਾਹਮਣੇ, SIT ਦੇ ਸਾਹਮਣੇ ਨਹੀਂ ਪੇਸ਼ ਹੋਣਗੇ ਅਤੇ ਇਹਨਾਂ ਨੇ ਮਤਲਬ ਵਿਦੇਸ਼ ਜਾਣ ਵਾਸਤੇ ਟਿਕਟ ਵਗੈਰਾ ਲੈਣ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ ਸੀ। ਇਹ ਵੀ ਪਤਾ ਲੱਗ ਗਿਆ ਕਿ ਕੈਨੇਡਾ, ਅਮਰੀਕਾ ਅਤੇ ਇੰਗਲੈਂਡ ਦਾ ਵੀਜ਼ਾ ਇਹਨਾਂ ਦੇ ਕੋਲ ਆਲਰੇਡੀ ਹੈ, ਤਾਂ ਇਹਨਾਂ ਨੂੰ ਮਤਲਬ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਕਰਕੇ ਅੱਜ ਸਵੇਰੇ ਸਵੇਰੇ ਇਹ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ ਗਈ ਤੇ ਗ੍ਰਿਫਤਾਰੀ ਵਾਸਤੇ ਠੋਸ ਸਬੂਤ ਸਫਾ ਮਿਸਲ ਤੇ ਹੈ ਇਹਨਾਂ ਦੇ ਖਿਲਾਫ।
ਸਰ, ਕੀ ਸਬੂਤ ਨੇ, ਕੀ ਕੀ ਭੂਮਿਕਾ ਕੀ ਸੀਗੀ ਚਰਨਜੀਤ?
ਜੋ ਸਬੂਤ ਹੈ, ਜੋ ਭੂਮਿਕਾ ਹੈ, ਉਹ ਕੇਸ ਫਾਈਲ ਦੇ ਉੱਤੇ ਹੈ, ਉਹ ਅਸੀਂ ਅਦਾਲਤ ਦੇ ਵਿੱਚ ਦੇ ਦੇਵਾਂਗੇ। ਅਦਾਲਤ ਦੇ ਵਿੱਚ ਜਦੋਂ ਫਾਈਨਲ ਰਿਪੋਰਟ ਦੇ ਦਿੱਤੀ ਜਾਵੇਗੀ, ਉਹ ਫਿਰ ਸਾਰਿਆਂ ਦੇ ਸਾਹਮਣੇ ਓਪਨ ਕਰ ਦਿੱਤੀ ਜਾਵੇਗੀ।
ਇਨੀਸ਼ੀਅਲ ਪੁੱਛਗਿੱਛ ਦੌਰਾਨ ਕੋਈ ਇਹਨਾਂ ਨੇ ਸਟੈਪ ਕੀ?
ਇਨੀਸ਼ੀਅਲ ਪੁੱਛਗਿੱਛ ਦੇ ਦੌਰਾਨ ਕਾਫੀ, ਦੇਖੋ, ਮਤਲਬ ਪੁੱਛਗਿੱਛ ਹਲੇ ਚੱਲ ਰਹੀ ਹੈ ਕਿਉਂਕਿ ਅੱਜ ਸਵੇਰੇ ਹੀ ਗ੍ਰਿਫਤਾਰੀ ਹੋਈ ਹੈ ਤੇ ਅੱਜ ਜੋ ਪੁੱਛਗਿੱਛ ਹੋਈ ਹੈ ਉਸ ਦਾ ਮਤਲਬ ਮਜ਼ਮੂਨ ਮੈਂ ਨਹੀਂ ਦੱਸ ਸਕਦਾ ਹਾਂ, ਕਿਉਂਕਿ ਇਹ ਆਉਣ ਵਾਲੇ ਸਮਾਂ ਦੇ ਵਿੱਚ ਜੋ ਗੱਲ ਦੱਸਣੀ ਹੋਗੀ ਉਹ ਤੁਹਾਡੇ ਨਾਲ ਅਸੀਂ ਜ਼ਰੂਰ ਦੱਸਾਂਗੇ, ਲੇਕਿਨ ਜੋ ਐਵੀਡੈਂਸ ਹੈ ਉਹ ਅਸੀਂ ਕੋਰਟ ਦੇ ਵਿੱਚ ਦੇ ਸਾਹਮਣੇ ਰੱਖਾਂਗੇ।
ਸਰ, ਜਿਹੜੇ ਐਸਐਚਓ ਸੀਗੇ ਨਾਲ ਜੀ ਇਹਨਾਂ ਦੇ, ਜੇ ਐਸਐਚਓ ਸੀਗਾ ਜੀ, ਜਿਹੜੇ ਹੋਰ ਜਿਹੜੀ।
ਜਾਂ ਹੋਰ ਜਿਹੜੇ ਸੀ, ਜਿਹੜੇ ਨਾਮਜ਼ਦ ਸੀ, ਉਹਨਾਂ ਦਾ ਕੀ?
ਦੇਖੋ, ਜਿਸ ਜਿਸ ਵਿਅਕਤੀ ਦਾ ਜੋ ਜੋ ਰੋਲ ਹੋਗਾ ਉਸ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ। ਇਹ SIT ਨੇ ਡਿਸਾਈਡ ਕਰਨਾ ਹੈ ਕਿ ਜੋ ਫੈਕਟਸ ਸਾਹਮਣੇ ਆਉਣਗੇ ਅਤੇ ਉਸ ਦੇ ਹਿਸਾਬ ਦੇ ਨਾਲ ਜੋ ਜੋ ਚੀਜ਼ ਜਿਸ ਜਿਸ ਵਿਅਕਤੀ ਦੇ ਖਿਲਾਫ ਜੋ ਸਬੂਤ ਹੋਗਾ ਉਸ ਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਸਰ, ਸਮੇਤ ਸੈਣੀ ਬਾਰੇ ਦੀ
ਸਰ, ਪੇਸ਼ ਕਦੋਂ ਕਰਨਾ ਇਹਨਾਂ ਨੂੰ?
ਉਹ ਤੁਹਾਨੂੰ ਦੱਸ ਦੇਵਾਂਗੇ ਜੀ, ਤੁਹਾਨੂੰ ਦੱਸ ਦੇਵਾਂਗੇ।
ਕੁਐਸਚਨਿੰਗ। ਸਰ, ਜਿਵੇਂ ਮੀਡੀਆ ਰਿਪੋਰਟ ਆਈਆਂ ਕਿ ਉਹ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਸ਼ਰਮਾ ਜੀ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ?
ਹਾਂਜੀ, ਭੱਜਣ ਦੀ ਕੋਸ਼ਿਸ਼ ਅੱਜ ਵੀ, ਹਾਂ, ਜਦੋਂ ਪੁਲਿਸ ਨੇ ਘੇਰਾ ਪਾ ਲਿਆ ਉਦੋਂ ਵੀ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਦਾ ਘੇਰਾ ਮਤਲਬ ਕਾਫੀ ਮਤਲਬ ਤਰੀਕੇ ਦੇ ਨਾਲ ਲਗਾਇਆ ਗਿਆ ਸੀ ਕਿਉਂਕਿ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਇਸ ਕਰਕੇ ਉਹ ਭੱਜਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਕੰਧ ਟੱਪ। ਸਰ, ਗ੍ਰਿਫਤਾਰ ਕਿੱਥੋਂ
ਸਰ, ਗ੍ਰਿਫਤਾਰੀ ਕਿਸ ਜਗ੍ਹਾ ਤੋਂ ਕੀਤੀ ਗਈ ਹੈ?
ਹੁਸ਼ਿਆਰਪੁਰ ਤੋਂ ਕੀਤੀ ਗਈ ਜੀ।
ਸਰ, ਕੋਰਟ 'ਚ ਕਦੋਂ ਪੇਸ਼ ਕੀਤਾ ਜਾ ਰਿਹਾ ਉਹਨਾਂ ਨੂੰ? ਕੋਰਟ 'ਚ ਕਦੋਂ ਪੇਸ਼ ਕੀਤਾ ਜਾ ਰਿਹਾ?
ਉਹ ਤੁਹਾਨੂੰ ਦੱਸ ਦੇਵਾਂਗੇ ਜੀ।
ਠੀਕ ਹੈ।
ਸਰ, ਜੋ ਇਹ ਕਿਆਸ ਲਗਾਇਆ ਜਾਏ ਕਿ ਸਰਕਾਰ ਦੇ ਕਹਿਣ ਤੇ ਗੋਲੀ ਚਲਾਈ ਗਈ ਸੀ, ਉਹਦੇ ਬਾਰੇ ਕੁਝ ਦੱਸਿਆ ਜੀ?
ਦੇਖੋ ਜੀ, ਅਸੀਂ ਕਾਨੂੰਨ ਦੇ ਤਹਿਤ ਕੰਮ ਕਰਦੇ ਹਾਂ,
ਸਾਹਮਣੇ ਦੇਖੇ ਸਰ।
ਸਾਹਮਣੇ ਦੇਖ ਕੇ ਸਰ।
ਇਸ ਕਰਕੇ ਅਸੀਂ ਇਸ ਤਰ੍ਹਾਂ ਦਾ ਕੋਈ ਵੀ ਸਟੇਟਮੈਂਟ ਨਹੀਂ ਦੇ ਸਕਦੇ। ਅਸੀਂ ਜੋ ਵੀ ਸਬੂਤ ਸਾਡੇ ਕੇਸ ਫਾਈਲ ਦੇ ਉੱਤੇ ਹੈ ਉਸ ਦੇ ਹਿਸਾਬ ਦੇ ਨਾਲ ਗੱਲ ਕਰਾਂਗੇ, ਕਾਨੂੰਨਨ ਗੱਲ ਕਰਾਂਗੇ। ਕੋਈ ਕਿਆਸ ਪਬਲਿਕ ਦਾ ਕੋਈ ਵੀ ਵਿਅਕਤੀ ਜੋ ਆਪਣੀ ਮਰਜ਼ੀ ਦੇ ਨਾਲ ਕੋਈ ਚੀਜ਼ ਕਰ ਰਿਹਾ ਹੈ ਉਸ ਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਸਾਡੇ ਸਾਹਮਣੇ ਜੋ ਐਵੀਡੈਂਸ ਆਇਆ ਹੈ, ਜੋ ਬਿਆਨ ਆਏ ਨੇ ਤੇ ਜੋ ਬਾਕੀ ਵੀ ਸਰਕਮਸਟੈਂਸ਼ੀਅਲ ਐਵੀਡੈਂਸ ਨੇ, ਅਸੀਂ ਉਹਨਾਂ ਐਵੀਡੈਂਸ ਦੇ ਆਧਾਰ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਖਿਲਾਫ ਕਿਸ ਧਾਰਾ ਹੇਠ ਹੈ ਮੁਕੱਦਮਾ ਦਰਜ ਹੈ?
ਇਹ ਜੋ ਮੁਕੱਦਮਾ ਹੈ ਜਿਸ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਉਹ 302 ਦਾ ਕੇਸ ਹੈ। ਬਹਿਬਲ ਕਲਾਂ 2015 ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ ਸੀ, ਉਸ ਦੇ ਵਿੱਚ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਕਿਹੜੇ ਥਾਣੇ 'ਚ ਸਰ ਇਹ? ਸਰ, ਕੋਟਕਪੂਰਾ ਥਾਣੇ ਜਾਂ ਬਾਜਾਖਾਨਾ ਥਾਣੇ ਦੇ ਵਿੱਚ ਸਰ?
ਇਹ ਥਾਣਾ ਬਾਜਾਖਾਨਾ ਦਾ ਹੈ।
ਫਿਲਹਾਲ ਚਰਨਜੀਤ ਸ਼ਰਮਾ ਨੂੰ ਅਦਾਲਤ 'ਚ ਕਦੋਂ ਪੇਸ਼ ਕੀਤਾ ਜਾਵੇਗਾ, ਇਸ ਸੰਬੰਧੀ ਆਈਜੀ ਵਿਜੇ ਕੁੰਵਰ ਪ੍ਰਤਾਪ ਸਿੰਘ ਨੇ ਖੁੱਲ੍ਹ ਕੇ ਕੋਈ ਵੀ ਗੱਲ ਨਹੀਂ ਦੱਸੀ ਹੈ। Bureau report, Punjab today.